ਪਿਛਲੇ ਕੁਝ ਦਿਨਾਂ ਤੋਂ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਦੋਰਾਹਾ ਵਿਖੇ ਸਰਹਿੰਦ ਨਹਿਰ ਨੂੰ ਪੱਕੀ ਕਰਨ ਦੇ ਵਿਰੋਧ ਵਿੱਚ ਇੱਕ ਧਰਨਾ ਦਿੱਤਾ ਜਾ ਰਿਹਾ ਸੀ। ਕਿਸਾਨ ਯੂਨੀਅਨ ਦੇ ਨੇਤਾ ਇਹ ਮੰਗ ਕਰ ਰਹੇ ਸਨ ਕਿ ਅਗਰ ਨਹਿਰ ਦੀਆਂ ਦੋਵੇਂ ਸਾਈਡਾਂ ਪੱਕੀਆਂ ਕੀਤੀਆਂ ਜਾਂਦੀਆਂ ਨੇ ਤਾਂ ਇਸ ਕਰਕੇ ਜੋ ਵਾਟਰ ਰੀਚਾਰਜਿੰਗ ਹੈ ਉਹ ਇਸ ਇਲਾਕੇ ਵਿੱਚ ਘੱਟ ਜਾਵੇਗੀ, ਜਿਸ ਕਰਕੇ ਇਸ ਇਲਾਕੇ ਦਾ ਪਾਣੀ ਦਾ ਜੋ ਲੈਵਲ ਹੈ ਨੀਚੇ ਚਲਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਇਹ ਇਲਾਕਾ ਨਿਵਾਸੀਆਂ ਨੂੰ ਤੇ ਕਿਸਾਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਸੋਕੇ ਵਰਗੇ ਹਾਲਾਤ ਪੈਦਾ ਹੋ ਜਾਣਗੇ। ਇਸ ਨੂੰ ਲੈ ਕੇ ਕਿਸਾਨ ਯੂਨੀਅਨ ਧਰਨੇ ਦੇ ਉੱਪਰ ਬੈਠੀਆਂ ਸਨ। ਅੱਜ ਸਥਾਨਕ ਪੁਲਿਸ ਥਾਣੇ ਦੇ ਵਿੱਚ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂ, ਇਲਾਕੇ ਦੇ ਪੰਚ, ਪਿੰਡਾਂ ਦੇ ਪੰਚ ਸਰਪੰਚ, ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਨਹਿਰੀ ਵਿਭਾਗ ਦੇ ਉੱਚ ਅਧਿਕਾਰੀਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਕਈ ਘੰਟੇ ਚੱਲੀ। ਇਸ ਤੋਂ ਬਾਅਦ ਕਿਸਾਨ ਆਗੂ ਅਤੇ ਹਲਕੇ ਦੇ ਪੰਚ ਸਰਪੰਚ ਇਸ ਗੱਲ ਦੇ ਉੱਪਰ ਸਹਿਮਤ ਹੋ ਗਏ, ਅਗਰ ਕੋਈ ਸ਼ਰਤਾਂ ਦੇ ਅਧੀਨ ਇਹ ਨਹਿਰ ਪੱਕੀ ਕਰ ਦਿੱਤੀ ਜਾਂਦੀ ਹੈ ਤਾਂ ਉਹਨਾਂ ਨੂੰ ਇਸ ਵਿੱਚ ਕੋਈ ਇਤਰਾਜ਼ ਨਹੀਂ ਹੋਵੇਗਾ ਤੇ ਇਸ ਤੋਂ ਬਾਅਦ ਕਿਸਾਨ ਯੂਨੀਅਨਾਂ ਵੱਲੋਂ ਇਹ ਧਰਨਾ ਉਠਾ ਦਿੱਤਾ ਗਿਆ। ਦੱਸ ਦਈਏ ਕਿ ਇਸ ਧਰਨੇ ਦੇ ਵਿੱਚ ਜੋ ਹਲਕੇ ਦੇ ਲੋਕ ਨੇ, ਖਾਸ ਤੌਰ ਤੇ ਦਲਾ- ਦੋਰਾਹਾ ਇਲਾਕੇ ਦੇ ਨਿਵਾਸੀ, ਇਹਨਾਂ ਦੀ ਸ਼ਮੂਲੀਅਤ ਨਾ ਬਰਾਬਰ ਸੀ, ਜਿਸ ਕਰਕੇ ਕਿਸਾਨ ਯੂਨੀਅਨ ਦੇ ਉੱਪਰ ਭਾਰੀ ਪ੍ਰੈਸ਼ਰ ਸੀ। ਹੋ ਸਕਦਾ ਹੈ ਕਿ ਇਸੇ ਕਰਕੇ ਵੀ ਕਿਸਾਨ ਯੂਨੀਅਨ ਇਸ ਗੱਲ ਦੇ ਲਈ ਸਹਿਮਤ ਹੋਈਆਂ ਹੋਣ ਕਿ ਇਹ ਨਹਿਰ ਪੱਕੀ ਕਰ ਦਿੱਤੀ ਜਾਂਦੀ ਹੈ, ਉਹਨਾਂ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਹੋਵੇਗਾ। ਉਹ ਕਿਹੜੀਆਂ ਸ਼ਰਤਾਂ ਨੇ, ਆਓ ਸੁਣਦੇ ਹਾਂ ਇਹਨਾਂ ਆਗੂਆਂ ਦੇ ਜ਼ੁਬਾਨੀ।
ਪਿੰਡ ਨੂੰ ਦੋ ਤੋਂ ਵੱਧ ਮਿਲ ਸਕਦੇ ਆ। ਮੇਰੇ ਮੇਰੇ ਪਿੰਡ ਦੀ ਭੌਗੋਲਿਕ ਸਥਿਤੀ ਇਹੋ ਜਿਹੀ ਹੈ ਜੀ, ਕਿਉਂਕਿ ਅਲੋਂਗ ਦਾ
ਪਹਿਲਾਂ ਪਹਿਲਾਂ ਡਿਮਾਂਡ ਰੇਜ਼ ਕਰੋ।
ਡਿਮਾਂਡ ਰੇਜ਼ ਕਰੋ,
ਕਿ ਕਿੰਨੇ ਘਰਾਂ 'ਚ ਪਾਣੀ ਲੈਣਾ, ਕਿੰਨੇ ਏਕੜ ਹੈ। ਅਸੀਂ ਦੋ ਦੇ ਤਿੰਨ ਲਾਣੇ, ਚਾਰ ਲਾਣੇ, ਉਹ ਸਰਕਾਰ।
ਤੁਸੀਂ ਦੋ ਦਾ ਛੱਡੋ, ਤੁਸੀਂ ਆਪਣੀ ਸਹਿਮਤੀ ਬਣਾਓ।
ਤੁਸੀਂ ਏਰੀਆ ਏਰੀਆ
ਅੱਛਾ, ਦੋ ਤੋਂ ਵੱਧ ਮਿਲ ਸਕਦੇ
ਦੋ ਤੋਂ ਵੱਧ ਮਿਲ ਸਕਦੇ ਆ, ਸਹਿਮਤੀ ਬਣਾ ਲਓ ਜੀ।
ਇਹ ਆਪਾਂ ਨਾ ਚੱਕ ਦੇਖ ਕੇ ਨਾ
ਪੱਕਾ ਕਰਨ ਦਾ ਮਾਮਲਾ ਲਗਾਤਾਰ ਕਈ ਦਿਨਾਂ ਦਾ ਉਲਝਿਆ ਹੋਇਆ ਸੀ। ਅੱਜ ਵੀ ਮੀਟਿੰਗ ਹੋਈ ਹੈ, ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋਈਆਂ ਸੀ। ਅੱਜ ਕੀ ਨਿਚੋੜ ਨਿਕਲਿਆ ਜੀ ਮੀਟਿੰਗ ਦਾ?
ਉਹਦੇ 'ਚ ਇਹ ਹੈਗਾ ਜੀ ਕਿ ਅਸੀਂ ਜਿਹੜਾ ਹੈਗਾ ਅਹ, ਮਤਲਬ ਕਿਸਾਨ ਯੂਨੀਅਨ ਨਾਲ ਅੱਜ ਜਿਹੜੀ ਮੀਟਿੰਗ ਹੋਈ ਹੈ, ਠੀਕ ਹੈ, ਉਹਦੇ 'ਚ ਉਹਨਾਂ ਦਾ ਜਿਹੜਾ ਸ਼ੰਕਾ ਸੀ ਵੀ ਰੀਚਾਰਜ ਨਹੀਂ ਹੋਊਗਾ, ਠੀਕ ਹੈ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਇੱਕ ਤਾਂ ਪਹਿਲਾਂ ਦੋ ਸੌ ਦੋ ਸੌ ਛੱਬੀ ਫੁੱਟ ਸੀ, ਹੁਣ ਤਕਰੀਬਨ ਢਾਈ ਸੌ ਫੁੱਟ ਇੱਕ ਤਾਂ ਬੈੱਡ ਵਿਡਥ ਵੱਧ ਗਈ ਹੈ। ਉਹਦੇ ਨਾਲ ਰੀਚਾਰਜ ਜਿਹੜਾ ਹੈਗਾ ਉਹ ਘਟੂਗਾ ਨਹੀਂ, ਸਗੋਂ ਵਧੂਗਾ, ਠੀਕ ਹੈ। ਫਿਰ ਵੀ ਮਤਲਬ ਕਿ ਉਹਨਾਂ ਦੀ ਜਿਹੜੀ ਡਿਮਾਂਡ ਸੀਗੀ ਵੀ ਸਾਈਡਾਂ ਤੋਂ ਵੀ ਹੋਵੇ, ਤਾਂ ਉਹ ਵੀ ਅਸੀਂ ਪ੍ਰੋਵੀਜ਼ਨ ਐਜ਼ ਪਰ ਡਿਜ਼ਾਈਨ ਕਰ ਰਹੇ ਹਾਂ। ਇਸ ਕਰਕੇ ਇਹ ਮਾਮਲਾ ਜਿਹੜਾ ਰਿਜ਼ੋਲਵ ਹੋ ਗਿਆ। ਤੇ ਮੈਂ ਸਪੈਸ਼ਲੀ ਚੰਡੀਗੜ੍ਹ ਤੋਂ ਇਸੇ ਕੰਮ ਲਈ ਆਇਆ ਸੀਗਾ ਤਾਂ ਕਿ ਇਹਨਾਂ ਦੇ ਜਿਹੜੇ ਸ਼ੰਕੇ ਨੇ ਉਹ ਦੂਰ ਕਰ ਸਕੀਏ। ਦੂਜੀ ਗੱਲ ਇਹ ਹੈ ਕਿ ਉਹਨਾਂ ਦੀ ਕੁਝ ਹੋਰ ਡਿਮਾਂਡ ਸੀਗੀਆਂ, ਜਿਵੇਂ ਕਿਤੇ ਲਿਫਟ ਸਕੀਮ ਲੱਗਣੀ ਹੈ ਜਾਂ ਕਿਤੇ ਉਹਨਾਂ ਨੂੰ ਡਰਿੰਕਿੰਗ ਲਈ ਪਾਣੀ ਚਾਹੀਦਾ ਹੈ, ਤੇ ਉਹ ਸਾਨੂੰ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਇਨ ਰਾਈਟਿੰਗ ਲਿਖ ਕੇ ਦੇਣਗੇ ਤੇ ਉਹਨਾਂ ਦੇ ਉਹ ਵੀ ਅਸੀਂ ਰਿਜ਼ੋਲਵ ਕਰਾਂਗੇ।
ਚੀਫ ਸਾਹਿਬ, ਇੱਕ ਗੱਲ ਕਰਦੇ ਜੀ, ਲੰਮੇ ਸਮੇਂ ਤੋਂ ਮੇਰੀ ਤੁਹਾਡੇ ਅਧਿਕਾਰੀਆਂ ਨਾਲ ਚਰਚਾ ਦਾ ਵਿਸ਼ਾ ਚੱਲਿਆ, ਜਿਸ ਤਰ੍ਹਾਂ ਕਿ ਨਹਿਰ ਰੋਕੀ ਗਈ ਹੈ, ਇੱਕੀ ਦਿਨ ਲਈ ਬੰਦ ਕੀਤੀ ਗਈ ਹੈ ਜੀ, ਪਰ ਨਹਿਰ ਦੇ ਵਿੱਚੋਂ ਖਨਨ ਮਾਫੀਆ ਜਿਹੜਾ ਕਿ ਰੇਤਾ ਚੋਰੀ ਕਰ ਰਿਹਾ।
ਜੀ
ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਕਿ ਅਸੀਂ ਆਪਣੇ ਤੌਰ ਤੇ ਜਿਹੜੀ ਕਾਰਵਾਈ ਕਰ ਸਕਦੇ ਹਾਂ ਉਹ ਕਰੀ ਹੈ ਤੇ ਇਸ ਤੋਂ ਬਾਅਦ ਮਾਈਨਿੰਗ ਡਿਪਾਰਟਮੈਂਟ ਨੂੰ ਭੇਜ ਦਿੱਤੀ, ਪਰ ਨਾ ਉਹ ਖਨਨ ਰੁਕਿਆ ਨਾ ਚੋਰੀ ਰੁਕੀ।
ਜੀ
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਸ ਤਰ੍ਹਾਂ ਹੈਗਾ, ਤੁਸੀਂ ਇਹ ਮੇਰੇ ਧਿਆਨ 'ਚ ਲਿਆਂਦਾ, ਮੈਂ ਅੱਜ ਹੀ ਆਪਣੇ ਅਧਿਕਾਰੀਆਂ ਨਾਲ ਗੱਲ ਕਰੂੰਗਾ ਵੀ ਇਹ ਮੈਟਰ ਕੀ ਹੈਗਾ, ਕਿਉਂਕਿ ਜੋ ਮੇਰੇ ਵੱਲੋਂ ਕਾਰਵਾਈ ਹੋਣੀ ਹੈ ਉਹ ਅਸੀਂ ਬਿਲਕੁਲ ਕਰਾਂਗੇ। ਔਰ ਨਾ ਹੀ ਜੇ ਨਹਿਰ ਬੰਦ ਪਈ ਹੈ, ਜੇ ਉੱਥੇ ਰੇਤਾ ਨਿਕਲ ਰਿਹਾ, ਠੀਕ ਹੈ, ਤਾਂ ਉਹ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਸਾਈਡਾਂ ਤੋਂ ਤੁਸੀਂ ਦਿੱਤੀਆਂ ਅਪਰੂਵਲਸ ਦਿੱਤੀਆਂ ਨੇ ਕੁਛ ਖੇਤਾਂ ਦੇ ਵਾਸਤੇ, ਉਹ ਕਿਹੜੇ ਕਿਹੜੀਆਂ ਅਪਰੂਵਲਸ ਨੇ, ਕੀ ਕੀ ਉਹਦੀਆਂ ਕੰਡੀਸ਼ਨਸ ਨੇ ਸਰ ਉਹਦੀਆਂ?
ਕਿਹੜੀ ਦੀ ਗੱਲ ਕਰ ਰਹੇ ਹੋ?
ਜੋ ਅਪਰੂ ਵਾਟਰ ਲੈਣ ਵਾਸਤੇ ਜੋ ਅਪਰੂਵਲਸ ਦੀ ਗੱਲ ਚੱਲੀ ਸੀਗੀ ਵੀ ਅਸੀਂ ਅਪਰੂਵਲਸ।
ਨਹੀਂ, ਉਹ ਤਾਂ ਕੁਝ ਲਿਫਟ ਸਕੀਮਾਂ ਨੇ ਜਿੱਥੇ ਕਿ ਪਾਣੀ, ਕਿਉਂਕਿ ਨਹਿਰ ਜਿਹੜੀ ਕਟਿੰਗ ਦੇ ਵਿੱਚ ਹੈ, ਜ਼ਮੀਨ ਉੱਚੀ ਆਸੇ ਪਾਸੇ ਦੀ, ਉੱਥੇ ਜਿਹੜਾ ਹੈਗਾ ਪਾਣੀ ਨਹੀਂ ਲੈ ਸਕਦਾ ਲੱਗ ਸਕਦਾ, ਤਾਂ ਉੱਥੇ ਪਾਣੀ ਜਿਹੜਾ ਹੈਗਾ ਅਸੀਂ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਪਾਣੀ ਦੇਣਾ ਹੈ ਜੀ, ਠੀਕ ਹੈ।
ਹਾਂਜੀ,
ਉੱਥੇ ਅਸੀਂ ਲਿਫਟ ਸਕੀਮਾਂ ਜਿਹੜੀਆਂ ਹੈਗੀਆਂ ਲਗਾ ਰਹੇ ਹਾਂ।
ਇਹ ਤੇ ਸਾਈਡਾਂ ਤੋਂ ਕੋਈ ਮਤਲਬ ਜਗ੍ਹਾ ਰੱਖ ਰਹੇ ਹੋ ਜਿਸ ਨਾਲ ਵਾਟਰ ਰੀਚਾਰਜ ਹੋਵੇ?
ਨਹੀਂ, ਇਸ ਤਰ੍ਹਾਂ ਹੈਗਾ ਕਿ ਰੀਚਾਰਜ ਜਿਹੜਾ ਹੈਗਾ ਮੈਕਸਿਮਮ ਉਹ ਬੈੱਡ ਲੈਵਲ ਤੋਂ ਹੁੰਦਾ, ਬੈੱਡ ਅਸੀਂ ਅਨਲਾਈਨ ਰੱਖ ਰਹੇ ਹਾਂ।
ਹਾਂਜੀ।
ਉਹੀ ਅਸੀਂ ਜਿਹੜੇ ਕਿਸਾਨ ਉਹਨਾਂ ਨੇ ਇਹੀ ਬੇਨਤੀ ਕੀਤੀ ਔਰ ਉਹ ਇਸ ਗੱਲ ਤੇ ਮਤਲਬ ਕਿ ਉਹਨਾਂ ਨੇ ਚਲੋ ਐਗਰੀ ਕਰ ਗਏ ਹੈ, ਠੀਕ ਹੈ। ਤੇ ਅਤੇ ਫਸਟ ਫੇਜ਼ ਦਾ ਕੰਮ ਚੱਲਣਾ ਹੈ।
ਸਰ, ਜਿਹੜੀ ਬੈੱਡ ਦੀ ਵਿਡਥ ਆ ਉਹ ਕਿੰਨੀ ਵਧਾਈ ਗਈ ਹੈ?
ਬੈੱਡ ਦੀ ਪਹਿਲਾਂ ਦੋ ਸੌ ਛੱਬੀ ਫੁੱਟ ਸੀ ਜੀ, ਤਕਰੀਬਨ ਢਾਈ ਸੌ ਫੁੱਟ ਕੀਤੀ ਹੈ ਜੀ।
ਠੀਕ ਹੈ ਜੀ।
ਚੀਫ ਸਾਹਿਬ, ਗੱਲ ਕਰਦੇ ਹਾਂ ਜੀ, ਇੱਕ ਛੋਟਾ ਜਿਹਾ ਸਵਾਲ ਸੀ, ਜਿਸ ਤਰ੍ਹਾਂ ਕਿਸਾਨ ਜਥੇਬੰਦੀ ਦੀ ਮੰਗ ਸੀ ਸ਼ਹਿਰ ਨੂੰ ਲੈ ਕੇ ਵੀ ਸੀ, ਵਾਟਰ ਰੀਚਾਰਜਿੰਗ ਦੀ ਸੀ, ਹੁਣੇ ਇੱਕ ਚਰਚਾ ਚੱਲ ਰਹੀ ਸੀ ਕਿ ਪੈਪਾਂ ਪਾ ਕੇ ਵਾਟਰ ਰੀਚਾਰਜਿੰਗ ਨੂੰ ਡਿਵੈਲਪ ਕੀਤਾ ਜਾਏਗਾ, ਹੁਣ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਜਿਹੜੀ ਆਪਸੀ ਸਹਿਮਤੀ ਬਣੀ?
ਜੀ ਨਹੀਂ, ਇਸ ਤਰ੍ਹਾਂ ਹੈਗਾ, ਜਿੱਥੇ ਜਿੱਥੇ ਲੋੜ ਹੋਊਗੀ, ਵੈਸੇ ਤਾਂ ਲੋੜ ਪੈਣੀ ਨਹੀਂ ਹੈ। ਅਸੀਂ ਤਾਂ ਡਿਪਾਰਟਮੈਂਟ ਤਾਂ ਇਵਨ ਕਿ ਜਿਹੜੇ ਪਿੰਡਾਂ ਦੇ ਛੱਪੜ ਨੇ ਉੱਥੋਂ ਰੀਚਾਰਜ ਹੋਵੇ, ਉਹ ਵੀ ਸਾਡੀ ਸਕੀਮ ਚੱਲ ਰਹੀ ਹੈ, ਠੀਕ ਹੈ। ਜਿੱਥੇ ਕਿਤੇ ਲੋੜ ਹੋਊਗੀ ਤਾਂ ਰੀਚਾਰਜ ਸਕੀਮ ਲਾ ਦਾਂਗੇ ਜੀ, ਕੋਈ ਦਿੱਕਤ ਨਹੀਂ।
ਸਰ, ਗੱਲ ਕਰਦੇ ਹਾਂ, ਕਈ ਪਿੰਡਾਂ ਦੇ ਨੁਮਾਇੰਦੇ ਸਰਪੰਚ ਪਹੁੰਚੇ ਸੀ, ਕਿ ਪਿੰਡਾਂ ਤੋਂ ਮੰਗ ਕੀਤੀ ਗਈ ਹੈ ਜੀ ਇੱਦਾਂ ਦੀਆਂ ਲੋਕੇਸ਼ਨਾਂ ਦੀ? ਜੀ
ਨਹੀਂ, ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਿਹਾ। ਪਿੰਡਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਆਪ ਕੰਟੈਕਟ ਕਰ ਰਹੇ ਹਾਂ, ਜਿਵੇਂ ਛੱਪੜਾਂ ਰਾਹੀਂ ਰੀਚਾਰਜ ਹੋਵੇ।
ਦੇਖੋ, ਉਹ ਅਸੀਂ ਇਲਾਕਾ ਨਿਵਾਸੀਆਂ ਦੇ ਕਹਿਣ ਦੇ ਮੁਤਾਬਕ ਹੀ ਬੀੜਾ ਚੁੱਕਿਆ ਸੀ। ਪਿੱਛੇ ਵੀ ਜਦੋਂ ਸਮਰਾਲਾ ਵਿੱਚ ਵਿਖੇ ਮੀਟਿੰਗ ਹੋਈ ਉੱਥੇ ਵੀ, ਤੇ ਇਧਰੋਂ ਫਿਰ ਕਹਿਣ ਲੱਗੇ ਜੀ ਤੁਸੀਂ ਸਾਡੀ ਆਵਾਜ਼ ਨਹੀਂ ਚੱਕਦੇ। ਆਵਾਜ਼ ਚੱਕੀ ਇਹਨਾਂ ਨੂੰ, ਇਹ ਸਾਡੇ ਸਹਿਯੋਗ ਨਾਲ ਅੱਗੇ ਆਏ। ਇਸ ਕਰਕੇ ਜੋ ਇਹਨਾਂ ਨੇ ਚਾਹਿਆ, ਕਿਉਂ ਦੋਰਾਹਾ ਸ਼ਹਿਰ ਆ ਜਿਹੜਾ ਬਿਲਕੁਲ ਨਹਿਰ ਦੇ ਕੰਢੇ ਵਸਿਆ ਹੋਇਆ, ਜ਼ਿਆਦਾ ਡਿਮਾਂਡਾਂ ਇਹਨਾਂ ਦੀਆਂ ਨੇ, ਤੇ ਉਸ ਕਰਕੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਮਤਲਬ ਸਹਿਮਤੀ ਹੋ ਗਈ ਪ੍ਰਸ਼ਾਸਨ ਨੇ ਇਹਨਾਂ ਦੀ। ਅਸੀਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਅੱਜ ਵੀ ਖਿਲਾਫ ਆ, ਪਹਿਲਾਂ ਵੀ ਖਿਲਾਫ ਸੀ, ਜੇ ਬਾਅਦ ਵਿੱਚ ਪੱਕੀ ਹੋਊ ਫਿਰ ਵੀ ਖਿਲਾਫ ਆ।
ਸਰ, ਫਿਰ ਵਾਟਰ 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 ਰੀਚਾਰਜ
ਸਰ, ਗੱਲ ਕਰਦੇ ਆ, ਇੱਕ ਮਿੰਟ ਗੁਰਦੀਪ ਜੀ, ਉਹੀ ਗੱਲ ਇੱਕ ਮਿੰਟ ਸਰ, ਉਸ ਤੋਂ ਬਾਅਦ ਰਾਮ ਸਰ ਗੱਲ ਕਰਦੇ ਜੀ। ਲਗਾਤਾਰ ਕੁਝ ਦਿਨਾਂ ਦਾ ਇੱਕ ਮਸਲਾ ਸੀ ਵਾਟਰ ਰੀਚਾਰਜਿੰਗ ਦਾ, ਜਿਹਦੇ ਪਿੱਛੇ ਇਹ ਕਦਮ ਚੱਕੇ ਗਏ ਸੀ ਕਿ ਨਹਿਰ ਪੱਕੀ ਨਾ ਕੀਤੀ ਜਾਵੇ। ਹੁਣ ਉਹਦੀ ਸਹਿਮਤੀ ਕਿੱਥੇ ਤੱਕ ਨਿਬੜੀ ਹੈ ਜੀ?
ਉਹ ਇੱਕ ਤਾਂ ਰੀਚਾਰਜ ਵੈੱਲ ਨਹਿਰ ਦੇ ਬੈੱਡ ਤੇ ਲੱਗਣਗੇ ਤੇ ਦੂਸਰੀ ਜਿਹੜੀ ਮਤਲਬ ਦੀਵਾਰ ਬਣ ਰਹੀ ਹੈ ਕੰਕਰੀਟ ਦੀ, ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਇੰਚ ਦੇ ਹੋਲ ਰੱਖਣਗੇ ਤਾਂ ਕਿ ਤੇ ਚਲੋ ਛੇ ਇੰਚ ਦਾ ਵੀ ਜਿੰਨਾ, ਤਾਂ ਕਿ ਉਹ ਮਤਲਬ ਆਲੇ ਦੁਆਲੇ ਜਿਹੜੀ ਮਤਲਬ ਕੱਚੀ ਫੰਦੀ ਆ ਉਹਦੇ ਵਿੱਚ ਸੀਪਿੰਗ ਹੁੰਦੀ ਰਹੇ।
ਪੁੱਛ ਲਓ ਵੀਰੇ।
ਉਨੀ ਕੁ ਜੋ ਸੀਪਿੰਗ ਸਰ, ਉਨੀ ਕੁ ਜੋ ਸੀਪਿੰਗ ਤੁਸੀਂ ਗੱਲ ਕੀਤੀ ਆ, ਉਹ ਇਲਾਕੇ ਵਾਸਤੇ ਸਫੀਸ਼ੀਐਂਟ ਆ, ਬਹੁਤ ਹੈ? ਉਸ ਨਾਲ ਜੋ ਵਾਟਰ ਟੇਬਲ ਆ ਜੋ ਇਲਾਕੇ ਦਾ ਬਣਿਆ ਰਹੂਗਾ? ਤੁਸੀਂ ਪਹਿਲਾਂ ਗੱਲ ਕੀਤੀ ਸੀ ਵਾਟਰ ਟੇਬਲ ਨੀਚੇ ਜਾ ਰਿਹਾ।
ਨਹੀਂ ਜੀ, ਨੁਕਸਾਨ ਹੋਊਗਾ, ਨੁਕਸਾਨ ਹੋਊਗਾ, ਲੇਕਿਨ ਜਿੰਨਾ ਪਹਿਲਾਂ ਹੋਣਾ ਸੀ ਉਦੋਂ ਘਟੂਗਾ। ਜਦੋਂ ਦੁਬਾਰਾ ਪੱਕੀਆਂ ਹੋਣੀਆਂ ਸੀ ਉਹਦੇ ਨਾਲੋਂ ਮਤਲਬ ਘਟੂਗਾ ਜਿੰਨਾ ਉਹ ਨੁਕਸਾਨ ਹੋਣਾ ਸੀ। ਕਿਤੇ ਨਾ ਕਿਤੇ ਮਤਲਬ ਉਹ ਨੁਕਸਾਨ ਦੀ ਭਰਪਾਈ ਇਹ ਜਿਹੜੇ ਹੋਲ ਛੱਡਣਗੇ ਉਹਨਾਂ ਦਾ ਹੀ ਹੋ ਜਾਏਗੀ।
ਮਤਲਬ ਤੁਹਾਡੇ ਨੂੰ ਜਥੇਬੰਦੀ ਮਤਲਬ ਸੈਕੰਡ ਸਟੈਪ ਤੇ ਚਲੀ ਗਈ, ਜੋ ਇਲਾਕੇ ਦੇ ਲੋਕਾਂ ਦੀ ਜੋ ਮੰਗ ਸੀਗੀ, ਹਲਕਾ ਨਿਵਾਸੀ ਪਿੰਡਾਂ ਦੇ ਲੋਕ ਸੀਗੇ, ਉਨ ਉਹ ਉਹਨਾਂ ਦੀ ਸਹਿਮਤੀ ਮਤਲਬ ਤੁਸੀਂ ਉਹ ਸਹਿਮਤੀ ਤੁਸੀਂ ਸਹਿਮਤੀ ਪ੍ਰਗਟਾਈ ਹੈ।
ਦੇਖੋ, ਜਥੇਬੰਦੀ ਦੀ ਆਪਦੀ ਜਿਹੜੀ ਆਪਦੀ ਮੰਗ ਆ, ਸਾਡੀ ਆਪਦੀ ਮੰਗ ਤਾਂ ਇੱਥੇ ਕੋਈ ਨਹੀਂ ਸੀ।
ਹਾਂਜੀ।
ਠੀਕ ਆ, ਅਸੀਂ ਤਾਂ ਆਲਰੇਡੀ ਮਤਲਬ ਜੋ ਕਿਸਾਨਾਂ ਦੀ ਲੜਾਈ ਰਹੇ ਸਮੁੱਚੇ ਕਿਸਾਨੀ ਦੀ, ਉਹਦੇ ਵਿੱਚ ਹੁਣ ਇੱਥੇ ਸ਼ਹਿਰ ਨਿਵਾਸੀਆਂ ਦੀ ਇੱਥੇ ਕਈ ਗੱਲਾਂ ਸੀ ਵੀ ਇਹਦੇ ਹੁਣ ਜਦੋਂ ਉਹਨਾਂ ਨੇ ਕੰਬਾਈਨਾਂ ਦੇ ਉਹਦੇ ਨਾਲ ਕਰੇਨਾਂ ਨਾਲ ਪੱਟ ਦਿੱਤਾ ਵੀ ਕੱਲ੍ਹ ਨੂੰ ਜੇ ਇਸੇ ਤਰ੍ਹਾਂ ਪਾਣੀ ਛੱਡ ਦਿਓ ਸਾਰੀ ਮਿੱਟੀ ਡਿੱਗ ਜਾਏਗੀ ਵਿੱਚ, ਫਿਰ ਪ੍ਰੋਬਲਮ ਆਏਗੀ, ਰੋਡ ਨੂੰ ਵੀ ਆਏਗੀ। ਇਹਨਾਂ ਦੇ ਸੁਝਾਅ ਦੇ ਮੁਤਾਬਕ ਜਿੰਨੇ ਐਮ ਸੀ ਸਾਹਿਬਾਨ ਸ਼ਾਮਲ ਹੋਏ ਸੀ, ਇਹਨਾਂ ਦੇ ਸੁਝਾਅ ਦੇ ਮੁਤਾਬਕ ਅਸੀਂ ਇਹਨਾਂ ਦੇ ਜੋ ਇਹਨਾਂ ਨੇ ਫੈਸਲਾ ਕੀਤਾ ਅਸੀਂ
ਮਤਲਬ ਤੁਸੀਂ ਪੂਰਨ ਤੌਰ ਤੇ ਸੰਤੁਸ਼ਟ ਨਹੀਂ ਹੈਗੇ ਸਮਝੌਤੇ ਤੋਂ?
ਨਹੀਂ, ਅਸੀਂ ਮਤਲਬ ਜਥੇਬੰਦਕ ਤੌਰ ਤੇ ਅਸੀਂ ਇਸ ਚੀਜ਼ ਦਾ
ਤੇ ਦੂਸਰਾ ਜੋ ਦੋਰਾਹਾ ਸ਼ਹਿਰ ਦੇ ਲੋਕ ਨੇ, ਇਹਨਾਂ ਦੀ ਸ਼ਮੂਲੀਅਤ ਧਰਨੇ ਦੇ ਵਿੱਚ ਜਾਂ ਮੀਟਿੰਗ ਦੇ ਵਿੱਚ ਨਾ ਮਾਤਰ ਰਹੀ, ਇਸ ਬਾਰੇ ਕੀ ਕਹੋ?
ਨਹੀਂ, ਚਲੋ ਜਿੰਨੀ ਰਹੀ, ਦੇਖੋ ਇੱਕ ਗਲਾਸ ਪਾਣੀ ਦਾ ਅੱਧਾ ਭਰਿਆ ਹੋਇਆ, ਕਿਸੇ ਨੂੰ ਅੱਧਾ ਖਾਲੀ ਨਜ਼ਰ ਆਉਂਦਾ, ਕਿਸੇ ਨੂੰ ਅੱਧਾ ਭਰਿਆ ਨਜ਼ਰ ਆਉਂਦਾ।
ਹੂੰ ਠੀਕ ਹੈ ਜੀ, ਧੰਨਵਾਦ।